ਦੱਸਿਆ ਜੇ ਕੋਈ ਕਸਰ ਬਾਕੀ ਰਹੇਗੀ ਤਾਂ ਉਹ ਵੀ ਪੂਰੀ ਕਰ ਲੈ ਤੈਨੂੰ ਉਸ ਦਿਨ ਹੀ ਕਿਹਾ ਸੀ ਮੇਰੇ ਨਾਲ ਭੈਣਾ ਬੈਠੀਆਂ ਨੇ ਇਸੇ ਲਈ ਪਾਸੇ ਭਰਾ ਖੜਾ ਹੈ ਇੱਧਰ ਬਾਪੂ ਬੈਠਾ ਹੈ ਸਰਪੰਚ ਬੈਠਾ ਹੈ ਸਾਰੀ ਉਹ ਪੰਚਾਇਤ ਬੈਠੀ ਹੈ ਸਾਰੇ ਇੱਕ ਥਾਂ ਹੀ ਬੈਠੇ ਆ ਜਿਹੜਾ ਮੁਕੱਦਮਾ 307 ਦਾ ਅਰਾਦਾ ਕਤਲ ਦਾ ਪਿੱਕਾ ਤਲ ਕਰਨ ਦੇ ਇਰਾਦੇ ਨਾਲ ਉੱਥੇ ਪੁਲਿਸ ਨਾਲ ਆਹ ਕਰਤਾ ਪੁਲਿਸ ਨਾਲ ਉਹ ਕਰਤਾ ਗੱਡੀਆਂ ਦੀ ਭੰਨ ਤੋੜ ਕਰਤੀ ਜੀ ਜੋ ਤੁਸੀਂ ਕੀਤਾ 18 ਨੰਬਰ ਮੁਕੱਦਮਾ ਧੌਲੇ ਥਾਣੇ 'ਚ ਦਰਜ ਕੀਤਾ ਸੋ ਆਜ ਅਜੇ ਹਲੇ ਵੀ ਤੇਰਾ ਢੱਡ ਨਹੀਂ ਭਰਿਆ ਭਾਨੇ ਨੂੰ ਅੰਦਰ ਰੱਖ ਕੇ ਭਾਨੇ ਨੂੰ ਕਟਾ ਕੇ ਜਰੀਲ ਕਰਾ ਕੇ ਵੀਡੀਓ ਉਹਦੀਆਂ ਦੇਖ ਕੇ ਬਣਾ ਕੇ ਹਲੇ ਵੀ ਤੇਰਾ ਨਹੀਂ ਸਬਰ ਭਰਿਆ ਇੱਕ ਪਾਸੇ ਤੇਰੀ ਪੁਲਿਸ ਤੇਰਾ ਡੀਜੀਪੀ ਅਰਪਿਤ ਸੁਖਲਾ ਤੇਰਾ ਏਡੀਜੀਪੀ ਜਸਕਰਨ ਸਿੰਘ ਡੀਆਈਜੀ ਭੁੱਲਰ ਏਡੀਜੀਪੀ ਗੁਰਿੰਦਰ ਢਿੱਲੋਂ ਤੇਰੇ ਚਾਰ ਅਫਸਰ ਦਸਤਕ ਕਰਕੇ ਤਿੰਨ ਤਰੀਕ ਨੂੰ ਲਿਖਤੀ ਸਮਝੌਤਾ ਦੇ ਕੇ ਜਾਂਦੇ ਆ ਬੋਲ ਕੇ ਜਾਂਦੇ ਆ ਬਹੁਤ ਵੱਡੇ ਘੱਟ ਦੇ ਵਿੱਚ ਕਿ 10 ਤਰੀਕ ਤੱਕ ਅਸੀਂ ਭਾਨੇ ਨੂੰ ਬਾਹਰ ਲੈ ਕੱਢ ਦਿਆਂਗੇ ਪਰ ਉਸੇ ਤਿੰਨ ਤਰੀਕ ਨੂੰ ਆਥ ਨੇ ਸਾਢੇ 5000 ਸਮਾਂ ਹੁੰਦਾ ਤੇ ਸਾਡੇ ਸਾਰਿਆਂ ਦੇ ਉੱਤੇ ਮੁਕਦਮਾ ਵਿੱਚ ਲੱਖਾ ਸੁਧਾਣਾ ਵਿੱਚ ਭਾਨੇ ਸਿੱਧੂ ਦੀਆਂ ਦੋਨੇ ਭੈਣਾਂ ਵਿੱਚ ਭਾਨੇ ਸਿੱਧੂ ਦਾ ਬਾਪੂ ਭਾਨੇ ਦਾ ਭਰਾ ਭਾਨੇ ਦੇ ਪਿੰਡ ਦਾ ਸਰਪੰਚ ਭਾਨੇ ਦੇ ਪਿੰਡ ਦੀ ਪੰਚਾਇਤ ਜਿੰਨੇ ਬੰਦੇ ਵੀ ਲੱਗੇ ਹੋਏ ਸੀਗੇ ਪਿੰਡ ਕੋੜਦੁੰਨੇ ਤੋਂ ਲੈ ਕੇ ਜਾਂ ਹੋਰ ਪਿੰਡਾਂ ਚੋਂ ਸਾਰਿਆਂ ਦੇ ਉੱਤੇ ਵਾਏ ਨੇ 307 ਤੇ ਹੋਰ 11 ਧਰਾਮਾ ਲਾ ਕੇ ਮੁਕਦਮਾ ਜਿਹੜਾ ਉਹ ਤੁਸੀਂ ਦਰਜ ਕੀਤਾ ਥਾਣੇ ਤਨੌਲੇਜ ਪਰ ਇੱਕ ਤੂੰ ਬਹੁਤ ਵੱਡਾ ਵਹਿਮ ਪਾਲੀ ਬੈਠਾ ਤੇ ਮੈਂ ਪਹਿਲੇ ਦਿਨ ਤੋਂ ਗੱਲ ਕਹਿੰਦਾ ਆ ਰਿਹਾ ਇਹ ਜੇ ਤੂੰ ਨਹੀਂ ਪੜਿਆ ਤਾਂ ਪੜ ਲਈ ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦੇ ਸੋਏ ਜਿਉਂ-ਜਿਉਂ ਮੰਨੂ ਵੱਡਦਾ ਸੀ ਦੂਣ ਸਵਾਏ ਹੋਏ ਇਹ ਤੇਰੇ ਪਰਚਿਆਂ ਦੇ ਨਾਲ ਅਸੀਂ ਦਬਣ ਵਾਲੀ ਦਬਣ ਵਾਲੀ ਨਹੀਂ ਆ ਇਹ ਜਿਹੜੀ ਤੂੰ ਰਾਜਨੀਤੀ ਖੇਡ ਰਿਹਾ ਨਾ ਕਿ ਪਰਚਿਆਂ ਦੀ ਰਾਜਨੀਤੀ ਪਾ ਕੇ ਲੋਕਾਂ ਨੂੰ ਡਰਾ ਕੇ ਠਮਕਾ ਕੇ ਤੂੰ ਆਵਾਜ਼ ਬੰਦ ਕਰ ਦੇਗਾ ਨੇ ਹੁਣ ਨਹੀਂ ਇਹ ਜੇ ਤੈਨੂੰ ਪੰਜਾਬ ਦਾ ਇਤਿਹਾਸ ਪੜ੍ਹ ਕੇ ਨਹੀਂ ਪਤਾ ਲੱਗਿਆ ਤੇ ਫਿਰ ਤੈਨੂੰ ਪਤਾ ਨਹੀਂ ਲੱਗਣਾ ਤੂੰ ਅੰਨਾ ਹੋ ਗਿਆ ਅਸਲ ਤਾਕਤ ਇੰਨੀ ਤਰੇ ਕੋਲੇ ਆ ਗਈ ਪਾਵਰ ਦੇ ਨਸ਼ੇ 'ਚ ਅੰਨਾ ਹੋ ਗਿਆ ਦਿਖਦੀ ਕੱਖ ਨਹੀਂ ਤੈਨੂੰ ਯਾਰ ਆ ਆ ਕੋਈ ਦਲੀਲ ਆ ਯਾਰ ਇੱਕ ਕੁੜੀ ਵਿਚਾਰੀ ਸਰਕਾਰੀ ਸਕੂਲ ਦੇ ਵਿੱਚ ਪ੍ਰਾਇਮਰੀ ਸਰਕਾਰੀ ਸਕੂਲ ਇਹ ਉਸ ਦਿਨ ਮੌਕੇ ਦੇ ਉੱਤੇ ਡਿਊਟੀ ਤੇ ਹਾਜ਼ਰ ਆ ਸਕੂਲ 'ਚ ਪੜਾਉਣ ਗਈ ਆ 3 ਤਰੀਕ ਨੂੰ ਇਹਦੀ ਹਾਜ਼ਰੀ ਲੱਗੀ ਹੋਈ ਹੈ ਰਿਸਟਰ ਦੇ ਉੱਤੇ ਬਕਾਇਦਾ ਤੌਰ ਤੇ ਸਕੂਲ 'ਚ ਕਿ ਤੁਸੀਂ ਇੱਥੇ ਵੀ ਚੱਕ ਕੇ ਪਰਚਾ ਦੇਤਾ ਇੱਕ ਭੈਣ ਘਰੇ ਆਉਦੋ ਹੀ ਪਰਚਾ ਦਿੱਤਾ ਬਾਪੂ ਘਰੇ ਆਉਦੋ ਹੀ ਪਰਚਾ ਦਿੱਤਾ ਸਾਡੇ ਦੇ ਦੇ ਦਿੰਦਾ ਤੈਨੂੰ ਪਤਾ ਸਾਡੀ ਆਵਾਜ਼ ਦਾ ਬੰਦੂ ਸਾਡੇ ਦੇਂਦਾ ਕੋਈ ਗੱਲ ਨਹੀਂ ਪਰ ਜਦ ਤੂੰ ਇੱਥੋਂ ਤੱਕ ਆ ਜਾਏਂਗਾ ਅਸੀਂ ਸੁਣਦੇ ਰਹੇ ਹੁੰਦੇ ਆ ਵਿੱਚ ਕਿਵੇਂ ਚੱਕਰੀਆ ਖਾਨ ਵਰਗੇ ਕਿਵੇਂ ਅਬਦਾਲੀ ਵਰਗੇ ਮੱਛੇ ਰੰਗੜ ਵਰਗੇ ਸਾਡੀਆਂ ਧੀਆਂ ਭੈਣਾਂ ਨੂੰ ਚੱਕ ਕੇ ਲੈ ਜਾਂਦੇ ਸੀ ਕਿਵੇਂ ਬੈਂਤ ਤੇ ਬੁੱਚੜ ਵਰਗਿਆਂ ਨੇ ਸਾਡੀਆਂ ਧੀਆ ਪੈਣਾ ਠਾਣਾ ਦੇ ਰੋਲੀਆਂ ਸੀ ਨੰਗੀਆਂ ਕਰ ਕਰ ਕੇ ਬੇਪੱਤੀਆਂ ਕੀਤੀਆਂ ਸੀ ਉਹੀ ਰਾਹ ਤੂੰ ਫੜ ਲਿਆ ਕਿਹੜੀ ਗੱਲਾਂ ਜਕਰੀਏ ਖਾਂ ਤੇ ਮੱਸੇ ਰੰਗੜ ਦੇ ਬੰਤੇ ਬੋਚਣ ਵਾਲੋਂ ਘਾਟਾ ਤੂੰ ਦੱਸ ਯਾਰ ਇੱਕ ਬੰਦੇ ਨੇ ਮਗਰ ਤੂੰ ਇੰਨਾ ਹੱਤੋਕੇ ਪੈ ਗਿਆ ਜਿਹਦੇ ਪਰਿਵਾਰ ਨੂੰ ਵੀ ਮਾਰਨ ਤੇ ਆ ਗਿਆ ਯਾਰ ਇਸ ਤਰ੍ਹਾਂ ਕਿ ਤੈਨੂੰ 92 ਬੰਦੇ ਚ ਤਾ ਕੇ ਭੇਜਿਆ ਪੰਜਾਬ ਦੇ ਲੋਕਾਂ ਨੂੰ ਸੋ ਜੇ ਯਾਰ ਮੈਂ ਪੰਜਾਬ ਦੇ ਲੋਕਾਂ ਨੂੰ ਪੁੱਛਣਾ ਚਾਹੁੰਦਾ ਬਈ ਜੇ ਰਾਜਾ ਹੀ ਪਰਜਾ ਤੇ ਜ਼ੁਲਮ ਕਰਨ ਲੱਗ ਜੇ ਇਨਸਾਫ ਲੈਣ ਕੋਈ ਕਿੱਥੇ ਜਾਊਗਾ ਪਰ ਰਾਜੇ ਦੇ ਖਿਲਾਫ ਬਗਾਵਤਾਂ ਵੀ ਹੁੰਦੀਆਂ ਨੇ ਸਾਡਾ ਖੂਨ ਵੀ ਬਾਗੀ ਆ ਉਹੀ ਖੂਨ ਰਗਾ ਸਾਡੇ ਚੱਲਦਾ ਉਹਨਾਂ ਜੁਹਾਦਾਂ ਦਾ ਜੇ ਤੇਰੇ ਦਿਮਾਗ 'ਚ ਹੀ ਆ ਵੀ ਮੈਂ ਐਂੀ ਦੱਬ ਨੂੰ ਇਹ ਤਾਂ ਤੂੰ ਪਤਾ ਹੀ ਪਾਉਂਦੇ ਦੇ ਪਰਚੇ ਅਸੀਂ ਤਿਆਰ ਆ ਸਾਡਾ ਜਿਲ੍ਹਾ ਤਿਆਰ ਮਰਵਾ ਦੇ ਸਿਦਾਂਜ ਪਏ ਵੀ ਆ ਕੇ ਬੋਲਾਂਗੇ ਸਿਦਾਂਜ ਪਿਆਂ ਦੀ ਵੀ ਆਵਾਜ਼ ਕੁੰਜੂਗੀ ਜੇ ਤੇਰੇ ਦਿਮਾਗ 'ਚ ਇਹ ਗਲਤ ਫਹਿਮਿਆ ਕੱਢ ਦੇ ਇਹ ਸਦਾ ਨਹੀਂ ਰਹਿੰਦੀਆਂ ਹੁੰਦੀਆਂ ਇਹ ਪਾਵਨਾ ਪੂਵਰਾ ਤਾਕਤਾਂ ਸਦਾ ਨਹੀਂ ਰਹਿੰਦੀਆਂ ਹੁੰਦੀਆਂ ਹੱਦ ਹੋ ਗਈ ਯਾਰ ਥੁੱਕ ਕੇ ਚਟਣ ਵਾਲੀ ਗੱਲ ਤੁਸੀਂ ਆਏ ਖੜੇ ਹੋ ਬਿਲਕੁਲ ਵਿਚਵੰਦੇ ਕਹਿੰਦੇ ਸੀ ਕਿ ਸਾਨੂੰ ਹਲੇ ਯਕੀਨ ਸੀਗਾ 10 ਤਰੀਕ ਦਾ ਸਮਾਂ ਤੁਸੀਂ ਦਿੱਤਾ ਆਈ 10 ਤੱਕ ਬਿਲਕੁਲ ਚੁੱਪਾਂ ਵੀ ਕੋਈ ਗੱਲ ਨਹੀਂ ਤੁਸੀਂ ਛੱਡੋ ਬੰਦਾ ਸਾਡਾ ਤੁਸੀਂ ਸਮਾਂ ਲੈ ਕੇ ਗਏ ਆਈ ਸੋਡੇ ਭਰੋਸੇ ਦੇ ਉੱਤੇ ਤੁਹਾਡੇ ਵੱਡੇ ਅਫਸਰਾਂ ਦੇ ਭਰੋਸੇ ਦੇ ਉੱਤੇ ਸਮਾਂ ਦਿੱਤਾ 10 ਤਰੀਕ ਦਾ ਇਹ 10 3 ਤੱਕ ਅਸੀਂ ਭਾਨੇ ਦੇ ਪਰਚੇਡ ਚਾਰਜ ਕਰਕੇ ਉਹਨੂੰ ਬਾਹਰ ਕੱਢ ਦਿਆਂਗੇ ਪਰ ਜੇ ਨਹੀਂ ਉਦੋਂ ਉਦੋਂ ਪਹਿਲਾਂ ਹੀ ਸ਼ੁਰੂ ਕਰਤਾ ਕੰਮ ਜਾਣੇ ਬਿਉਂਤਬੰਦੀ ਥੋੜੀ ਪਹਿਲਾਂ ਹੀ ਸੀਗੀ ਇਹ ਤੈਨੂੰ ਤੋਂ ਹੀ ਸੀਗੀ ਉਦੋਂ ਵੀ ਪਹਿਲਾਂ ਦੀ ਬਣੀ ਸੀ ਵੀ ਕਿਸੇ ਵੀ ਤਰੀਕੇ ਨਾਲ ਇਹ ਬੰਦੇ ਬਾਹਰ ਨਹੀਂ ਨਿਕਲਣ ਦੇਣੇ ਭਾਨਾ ਬਾਹਰ ਨਹੀਂ ਆਉਣ ਦੇਣਾ ਜਿਹੜਾ ਲਾਂਬੂ ਤੂੰ ਲਾ ਰਿਆਂ ਪੰਜਾਬ 'ਚ ਅੱਗ ਜਿਹੜੀ ਤੂੰ ਲਾ ਰਿਆਂ ਜਿਹੜੀ ਪੱਠੀ ਦੇ ਵਿੱਚ ਤੂੰ ਝੋਕ ਰਿਹਾ ਪੰਜਾਬ ਦੀ ਜਵਾਨੀ ਨੂੰ ਬਲਦੇ ਬੂਥੇ ਦੇ ਰਿਆਂ ਤੇ ਸ਼ਿਕਾਰ ਖੇਡਣ ਲਈ ਤੂੰ ਤਿਆਰੀਆਂ ਕਰ ਰਿਹਾ ਸੈਂਟਰ ਨਾਲ ਮਿਲ ਕੇ ਐ ਨਹੀਂ ਪਤਾ ਕੱਲ ਨੂੰ ਫੋਰਸਾਂ ਮਗਾਉਣੇ ਇੱਥੇ ਜਿਵੇਂ ਉਦੋਂ ਆਪਣੇ ਅਮਰਤਪਾਲ ਵੇਲੇ ਬੁਲਾਇਆ ਸੀਗਾ ਠੀਕ ਹੈ ਉਹ ਤੇਰਾ ਸਾਡੇ ਦੇ ਵੀ ਐਨਐਸਐ ਲਾਉਣ ਦਾ ਅਰਾਧਾ ਲਾ ਦੇ ਕਸਰ ਨਾ ਰਹੇ ਜਿੰਨੇ ਤੂੰ ਚੁੱਪਦੇ ਆ ਲੜਕਦੇ ਆ ਕੋਈ ਪੱਤਰਕਾਰ ਆ ਕੋਈ ਹੋਰ ਆ ਬੋਲਣ ਵਾਲਾ ਬੰਦਾ ਐਨਐਸਐ ਲਾ ਡਬੁਰੂਗੜ ਸਿੱਧੇ ਚੱਕ ਕੇ ਕੋਈ ਬੰਦਾ ਨਾ ਛੱਡੀ ਪਰ ਤੈਨੂੰ ਫੇਰ ਵੀ ਲੋਕ ਜਵਾਬ ਦੇਣਗੇ ਇੱਥੇ ਦਾ ਨੌਜਵਾਨ ਵੀ ਇੱਥੋਂ ਦਾ ਜਵਾਕ ਵੀ ਇੱਥੋਂ ਦਾ ਬਜ਼ੁਰਗ ਵੀ ਸਾਡੀਆਂ ਮਾਵਾਂ ਵੀ ਇਹ ਲਿਖਣਾ ਰੱਖੀ ਕਿ ਇਹ ਤਾਂ ਬਈ ਅਸੀਂ ਪਰਚਿਆਂ ਦੀ ਰਾਜਨੀਤੀ ਦਾ ਬਲੰਗ ਕੋਈ ਗੱਲ ਨਹੀਂ ਅਸੀਂ ਤਿਆਰ ਆਂ ਭੇਜ ਆਉਂਦੀ ਪੁਲਿਸ ਫੋਰਸ ਅਸੀਂ ਸਾਰੇ ਐਸ ਵੇਲੇ ਇਕੱਠੇ ਤਨੂ ਪਾਸਿਆਂ ਸੇ ਰੇਡ ਮਾਰਦੀ ਲੋੜ ਨਹੀਂ ਪੈਣੀ ਸੁਧਾੜਿਆਂ ਨੂੰ ਭੱਜੇਗਾ ਕਿਤੇ ਹੋਰ ਪਿੰਡਾਂ ਨੂੰ ਭੱਜੇਗਾ ਅਸੀਂ ਇੱਥੇ ਹੀ ਬੈਠੇ ਆਂ ਕੋਟ ਦੁੰਨੇ ਭਾਨੇ ਦੇ ਘਰੇ ਬੈਠੇ ਆਂ ਭੈਣਾ ਵੀ ਬੈਠੀ ਨਾ ਬਾਪੂ ਵੀ ਬੈਠਾ ਭਰਾ ਵੀ ਬੈਠਾ ਆਪਣੇ ਕੈਸੇ ਹੀ ਬੈਠੇ ਜਿੰਨਿਆਂ ਦੇ ਪਰਚੇ ਸਾਰੇ ਬੈਠੇ ਆਂ ਅਸੀਂ ਤੂੰ ਭੇਜ ਦੇ ਸਾਨੂੰ ਚਕਾ ਲਾ ਜਿਹੜੀ ਧਾਰਾ ਤੈਨੂੰ ਰਹੇਗੀ ਕਾਰ ਸੈਂਟਰ ਨਾਲ ਗੱਲ ਚਾਹ ਤਾ ਤੂੰ ਹੋਈ ਬੈਠਾ ਸ਼ੁਰੂ ਤਾਂ ਤੂੰ ਕੰਮ ਕਰ ਹੀ ਲਿਆ ਜਿਹੜੇ ਤੂੰ ਟਰੈਕਟਰ ਬਣਾਏ ਆ ਬੁਲਟ ਪ੍ਰੂਫ ਟਰੈਕਟਰ ਗੈਸਟਨਾ ਦਾ ਕਹਿ ਕੇ ਬਹਾਨਾ ਤੁਸੀਂ ਗੋਲੀਆਂ ਮਾਰਨ ਲੱਗੇ ਐਨਕਾਊਂਟਰ ਕਰਨ ਲੱਗੇ ਸ਼ੁਰੂ ਦਾ ਕੰਮ ਤੁਸੀਂ ਕਰ ਲਿਆ ਉਹ ਤਾਂ ਤੂੰ ਉਧਰ ਉਧਰ ਤੁਰ ਪਿਆ ਉਹ ਰਾਤ ਉਹ ਰੁਪਿਆ ਫੜ ਲਿਆ ਤੋਰਾ ਪਰ ਤੇਰੇ ਵਰਗੇ ਕੰਧਾਂ ਟੱਕਰਾ ਮਾਰ ਮਾਰ ਰੋਂਦੇ ਹੁੰਦੇ ਆ ਕਮਲੇ ਹੋ ਜਾਂਦੇ ਹੁੰਦੇ ਆ ਐਥੇ ਕਿਹਦਾ ਹਾਲ ਜੇ ਅੱਗੇ ਮੜਾ ਹੋਇਆ ਅੱਜ ਦੇਖ ਲਓ ਰੁੱਲਦੇ ਨੇ ਜਿਹੜੇ ਬੰਦਿਆਂ ਨੇ ਉਸ ਸਮੇਂ ਜੋ ਮੈਂ ਕਹੂੰਗਾ ਦੋ ਸ਼ਬਦ ਭੈਣ ਵੀ ਬੜੇ ਬੋਰ ਕੋਈ ਮਾਈਕ ਨੂੰ ਜੀ ਕਹ ਇਹ ਬਿਲਕੁਲ ਮਤਲਬ ਕੀ ਟੱਕਾ ਹੋ ਰਿਹਾਗਾ ਟੱਕੇ ਦੀ ਰਾਜਨੀਤੀ ਹੋ ਰਹੀ ਹੈ ਅਸੀਂ ਕੋ ਡੈਮੋਕ੍ਰੇਸੀ ਚ ਨਹੀਂ ਰਹਿ ਰਹੇ ਅਸੀਂ ਇੰਡੀਅਨ ਡੈਮੋਕ੍ਰੇਸੀ ਚ ਅਸੀਂ ਆਪਣੀ ਰਿਪਬਲਿਕ ਦਾ ਮਤਲਬ ਦੇਵਾਸੀ ਹੋ ਕੇ ਤਾਂ ਅਸੀਂ ਆਪਣੀ ਸਤੰਤਰਤਾ ਨਾਲ ਜਵਾਬ ਕਰ ਸਕੀਏ ਸਾਡੇ ਤੇ ਕੋਈ ਵੀ ਮਤਲਬ ਪ੍ਰੈਸ਼ਰ ਨਾ ਹੋਵੇ ਕਿਉਂਕਿ ਅਸੀਂ ਆਰਾਮ ਨਾਲ ਇੱਕ ਵਧੀਆ ਆਪਦੀ ਰਹਿਤ ਮਤਲਬ ਕਿ ਜੌਬ ਕਰ ਸਕੀਏ ਔਰ ਆਪਣੇ ਕਮਾਂਧੰਦਿਆਂ ਨੂੰ ਇੱਕ ਸਤੰਤਰ ਹੋ ਕੇ ਇੱਕ ਡੈਮੋਕ੍ਰੇਸੀ ਤੇ ਆਵੇ ਸਾਡਾ ਜਿਹੜਾ ਦੇਸ਼ ਹੈ ਅਸੀਂ ਚਾਹੁੰਦੇ ਹਾਂ ਵੀ ਅਸੀਂ ਸਾਰੇ ਭੈਣ ਤੂੰ ਇੰਨੀ ਗੱਲ ਦੱਸ ਜਿੰਦੇ ਤੂੰ ਉਦੋਂ ਉਦੋਂ ਤੋਂ ਸਕੂਲ ਚ ਸੀ ਹਾਂਜੀ ਮੈਂ ਆਪਦੀ ਜੌਬ ਤੇ ਸੀ ਬਿਲਕੁਲ ਮੈਂ ਆਪਣੇ ਘਰ ਸੀ ਕਿ ਸਹੁਰੇ ਘਰ ਤੋਂ ਮੈਂ ਜੌਬ ਤੇ ਗਈ ਆ ਜੌਬ ਤੋਂ ਮੈਂ ਆਪਣੇ ਫੇਰ ਘਰ ਆ ਜਾਂਗੀ ਪੂਰਾ ਟਾਈਮ ਮੈਂ ਆਪਣੀ ਜੌਬ ਤੇ ਗਈ ਸ਼ਰਮ ਕਰੋ ਸ਼ਰਮ ਕਰੋ ਮਾੜੇ ਮੋਟੇ ਆਟੇ ਦਾ ਆਪਣੇ ਇੱਥੋਂ ਤਾਂ ਲੱਗ ਜਾਂਦਾ ਹੁੰਦਾ ਹੈ ਉਹ ਇਹ ਜਾਂ ਪੁਲਿਸ ਵਾਲੇ ਆ ਹੱਦੋਂ ਵੀ ਯਾਰ ਥੋੜੀ ਤੇ ਅੰਦਰੋਂ ਮਾੜਾ ਮੋਟਾ ਦਾ ਸ਼ਰਮ ਕਰ ਲੋ ਅੱਖਰ ਚਾਰ ਲਿਖਣ ਵੇਲੇ ਹੀ ਸੋਚ ਲਿਆ ਕਰੋ ਯਾਰ ਛੋਡੇ ਘਰੇ ਵੀ ਧੀਆਂ ਪਹਿਣਾ ਤੁਸੀਂ ਪਰਿਵਾਰਾਂ ਵਾਲੇ ਹੋ ਯਾਰ ਜਵਾਬ ਦੇਣ ਵਾਲੇ ਹੋ ਯਾਰ ਇਤੋਂ ਤੱਕ ਜਰ ਜਾਂਦੇ ਆਪਾਂ ਸਿਰਫ ਫੋਕੀ ਬੱਲੇ ਬੱਲੇ ਦੇ ਬਾਵਾ ਕਰਾਉਣ ਦੇ ਮਾਰੇ ਆਪਦੇ ਵੱਡੇ ਅਫਸਰਾਂ ਤੋਂ ਦੇ ਸਰਕਾਰ ਤੋਂ ਥਾਪੀਆਂ ਲੈਣ ਦੇ ਮਾਰੇ ਵੀ ਆਪਾਂ ਕੋਈ ਸੱਚਾ ਝੂਠਾ ਦੇਖਦੇ ਨਹੀਂ ਆਹ ਦੇਖ ਲਓ ਤੁਹਾਡੇ ਸਾਹਮਣੇ ਉਹ ਰੁਲਦੇ ਦੇਖ ਲਓ ਕਿਵੇਂ ਅੱਜ ਜਿਨ੍ਹਾਂ ਨੇ 80 90 ਦੇ ਦੌਰ ਦੇ ਵਿੱਚ ਝੂਠੇ ਮੁਕਾਬਲੇ ਬਣਾ ਬਣਾ ਮਾਰਿਆ ਨਾ ਲੋਕਾਂ ਨਾਲ ਧੋਖਾ ਕੀਤਾ ਉਹਨਾਂ ਦੇ ਪਰਿਵਾਰਾਂ ਦਾ ਹਾਲ ਦੇਖੋ ਉਹਨਾਂ ਦਾ ਆਪਣਾ ਹਾਲ ਦੇਖੋ ਕੀ ਹੋਇਆ ਫਿਰਦਾ ਕਿਵੇਂ ਕੰਨਾ ਕੱਕਰਾ ਮਾਰਦੇ ਫਿਰਦੇ ਨੇ ਕਿਵੇਂ ਪਰਿਵਾਰਾਂ ਦੇ ਪਰਿਵਾਰਾਂ ਨੇ ਤਬਾਹ ਹੋਏ ਨੇ ਇਹ ਦੇਣੀਆਂ ਉਹਦੀਆਂ ਬਾਈ ਠੀਕ ਆ ਤੁਹਾਡੇ ਕੋਲ ਪਾਵਰ ਹੈ ਪਰ ਜਿਹੜੀ ਪਾਵਰ ਉੱਪਰ ਬੈਠੀ ਆ ਉਹ ਤੋਂ ਡਰੋ ਉਹਦੀ ਡਾਂਗ ਜਦੋਂ ਪੈਂਦੀ ਐ ਨਾ ਆਵਾਜ਼ ਨਹੀਂ ਕਰਦੀ ਇਨਸਾਫ ਹੋਣਾ ਇੱਥੇ ਹੋਣਾ ਹੁੰਦਾ ਧਰਤੀ ਤੇ ਇੱਥੇ ਹੋਣਾ ਹੁੰਦਾ ਐਸੇ ਜੀਵਨ 'ਚ ਆ ਜਿੰਦਗੀ 'ਚ ਹੀ ਹੋਣਾ ਹੁੰਦਾ ਯਾਰ ਐਡੀ ਨੀਅਰ ਕਰਦੀ ਐਡਾ ੱਤਕਾ ਯਾਰ ਇਹਦਾ ਤਾਲੇ ਵਾਲਿਆਂ ਨੂੰ ਵੀ ਛੱਡ ਗਿਆ ਪਿੱਛੇ ਯਾਰ ਇਹਦਾ ਜਿਵੇਂ ਪਾਕਿਸਤਾਨ ਚੱਲੀ ਜਾਂਦਾ ਚੱਕ ਕੇ ਇਮਰਾਨ ਖਾਨ ਨੂੰ ਚਾਲਾ ਚੌਣਾ ਸਾਲ ਕੈਦ ਕਰਤੀ ਤਿੰਨ ਚਾਰ ਕੇਸਾਂ 'ਚ ਉਹਦਾ ਜਿਹੜਾ ਹੁਣ ਵੋਟਾਂ ਨੇ ਕੱਢ ਲਿਆ ਪਰਸੋਂ ਪਾਕਿਸਤਾਨ 'ਚ ਉਹ ਛੇ ਉਹਦਾ ਜਿਹੜਾ ਸੀਗਾ ਨਿਸ਼ਾਨ ਚੋਂਡਾ ਨਿਸ਼ਾਨ ਸੀ ਬੈਠ ਉਹ ਬੈਠ ਵੀ ਖੋਲਿਆ ਉਹਦੇ ਕੋਲੋਂ ਉਦੋਂ ਵੀ ਵੱਡੇ ਧੱਕੇ ਦੇ ਤੂੰ ਤਾਂ ਆਮ ਲੋਕਾਂ ਨਾਲ ਹੀ ਆ ਗਿਆ ਯਾਰ ਜਿੱਥੇ ਆਹ ਲੋਕਾਂ ਦਾ ਹਾਲ ਹੋਣ ਲੱਗ ਗਿਆ ਇੱਥੇ ਇੱਥੇ ਸੁਰੱਖਿਅਤ ਬੰਦਾ ਕਿਹੜਾ ਯਾਰ ਤੂੰ ਵੱਡੀਆਂ ਵੱਡੀਆਂ ਗੱਲਾਂ ਕਰਦਾ ਤੈਨੂੰ ਆਪਣਾ ਕਿੰਨਾ ਫਿਕਰ ਆ ਕਿ ਮੇਰੇ ਘਰ ਵਾਲੀ ਕੋਲ ਬੱਚਾ ਹੋਣ ਵਾਲਾ ਤੂੰ ਗੱਲ ਕਰਦਾ ਠੀਕ ਹੈ ਭਾਈ ਅਸੀਂ ਵੀ ਕਹਿੰਦੇ ਹਾਂ ਤੰਦਰੁਸਤ ਬੱਚਾ ਹੋਵੇ ਅਸੀਂ ਇਹ ਸੰਸਾਰ ਦੇ ਖਿਲਾਫ ਨਹੀਂ ਤੇਰੇ ਵਰਗੇ ਨਹੀਂ ਆ ਤੈਨੂੰ ਕਿੰਨਾ ਫਿਕਰ ਆ ਸਟੇਜਾਂ 'ਤੇ ਚਾ ਕਿੰਨਾ ਤੈਨੂੰ ਵੀ ਮੇਰੇ ਘਰੇ ਪਰਿਵਾਰ ਦੇ ਵਿੱਚ ਨਵਾਂ ਜੀ ਆਉਣ ਵਾਲਾ ਯਾਰ ਕਿਸੇ ਦੀਆਂ ਭੈਣਾਂ ਨਹੀਂ ਯਾਰ ਕੇ ਦੀਆਂ ਕੁੜੀਆਂ ਨਹੀਂ ਜਿਨ੍ਹਾਂ ਦੇ ਨਾਲ ਕੋਈ ਜਲਮਟਾ ਰਿਹਾ ਉਹ ਵੀ 307 ਦਾ ਇਰਾਦਾ ਕਤਲ ਦਾ ਪਰਚਾ ਪੱਨ ਤੋੜਦੀ ਪੁਲਿਸ ਵਾਲੇ ਦੀ ਕ੍ਰਿਪਾਣ ਮਾਰੀ ਜੀ ਕਿਵੇਂ ਕਹਾਣੀਆਂ ਬਣਾ ਕੇ ਮੈਂਟ ਲਾਉਂਦੇ ਨੇ ਯਾਰ ਕਹਾਣੀ ਘੜ ਦੋ ਨੀ ਯਾਰ ਸੋ ਬਈ ਹੱਥ ਬੰਨ੍ਹ ਕੇ ਕੋਈ ਵਾ ਕੋਈ ਕੋ ਕਹਿਣਾ ਚਾਹੁੰਦੇ ਖੋਲ੍ਹਣੀਆਂ ਮੈਂ ਸਰਪਾਟੀ ਮੈਂ ਬੋਲਦਾ ਹਾਂ ਹਾਂ ਤੁਸੀਂ ਮੈਂ ਬੋਲਦਾ ਹਾਂ ਸਾਡੀ ਗੋਈ ਉਹ ਰੇਕੂ ਦੀ ਕਾਕ ਖਾਲਸਾ ਗੁਰੂ ਦੀ ਕੀ ਫੱਤੀ ਪਹਿਲਾਂ ਤਾਂ ਜੀ ਮੈਂ ਇੱਕ ਬੇਨਤੀ ਕਰਨੀ ਚਾਹਣਾ ਜਿੱਦ ਦੇ 3 ਤਰੀਕ ਨੂੰ ਅਸੀਂ ਮਗਵਾਲ ਕੋਠੀ ਦੇ ਵਿੱਚ ਬੈਠੇ ਸੀ ਸਾਨੂੰ ਉੱਥੋਂ ਡੀਐਸਪੀ ਨੇ ਚੱਕਿਆਗਾ ਚੱਕ ਕੇ ਸਾਨੂੰ ਬਾਲੀਆਂ ਥਾਣੇ ਦੇ ਵਿੱਚ ਲਿਆਇਆ ਗਿਆ ਸਾਡੂ 8 ਵਜੇ ਦੇ ਤਕਰੀਬ ਜਿੰਨਾ ਚੱਕ ਬਾਈ ਦਾ ਹੁਕਮ ਨਹੀਂ ਹੋਇਆ ਉਦੋਂ ਤਰੋਂ ਇਹਨਾਂ ਦੀ ਕੋਈ ਗੱਲਬਾਤ ਨਹੀਂ ਹੋਣਾ ਉਦੋਂ ਆ ਪਹਿਲਾਂ ਸਾਨੂੰ ਕਿਸੇ ਪੁਲਿਸ ਨੇ ਕੱਢਿਆ ਨਹੀਂ ਹੈਗਾ ਚੱਕ ਕੇ ਬਾਈ ਸਾਨੂੰ ਧਰੋਲੇ ਪੱਤ ਦੇ ਦਿੰਦਾ ਤੇਰੇ 5-6 ਵਜੇ ਪਰਚੇ ਸਰਪੰਚ ਇੱਥੇ ਸੀ ਅਸੀਂ ਬਾਈ ਬਾਲੀਆਂ ਥਾਣੇ ਆਉਂਦਾ ਰਕਾਰਡ ਕਢਾਣੋਂ ਜਾ ਕੇ ਅਸੀਂ ਥਾਣੇ ਦੇ ਵਿੱਚ ਨਹੀਂ ਬਾਈ ਐਨੀ ਕੀ ਗੱਲ ਕਰਨੀ ਹੈ ਬਾਈ ਵਹਿਗੂ ਚਿੱਕਾ ਖਾਸਾ ਸੋ ਮੈਂ ਇਕਦਾਂ ਹੋਰ ਕਹਿਣੀ ਚਾਹੁੰਦਾ ਹੁਣ ਇਹ ਕੀ ਕਰ ਰਹੇ ਆ ਹੁਣ ਪੁਲਿਸ ਕਿਹੜੇ ਕੰਮਾਂ ਤੇ ਉਤਰੀ ਹੋਈ ਆ ਕਿਸੇ ਵੀ ਵੱਖ-ਵੱਖ ਥਾਣਿਆਂ ਦੇ ਐਸਚਓ ਮੁੰਡਿਆਂ ਨੂੰ ਫੋਨ ਕਰਦੇ ਆ ਜਿਹੜੇ ਉਹਦੇ ਘੱਟ ਚਾਏ ਜਾਂ ਸਾਡੇ ਨਾਲ ਜੁੜੇ ਹੋਏ ਆ ਤੁਸੀਂ ਥਾਣੇ ਆ ਕੇ ਜਾਓ ਜੀ ਉਹ ਜਾਂਦੇ ਆ ਛੋਡਾ ਜੀ ਨਾਨਕੇ ਕਿੱਥੇ ਆ ਛੋਡੀਆਂ ਮਾਸੀਆਂ ਕਿੱਥੇ ਆ ਜੀ ਕਿੰਨੀਆਂ ਮਾਸੀਆਂ ਛੋਡੀਆਂ ਭੂਆ ਕਿੰਨੀਆਂ ਜੀ ਕਿੱਥੇ ਬੈਗੀਆਂ ਹੁੰਦੀਆਂ ਸਾਰਾ ਰਿਕਾਰਡ ਤਿਆਰ ਕਰ ਰਿਆ ਛੋਡੀ ਕਿਹੜੀ ਆਈਡੀ ਚੱਲਦੀ ਆ ਜੀ ਦਨਿਕਾ ਦਾਰੇ ਦਹਿਸ਼ਤ ਬਣਾਈ ਜਾ ਰਹੀ ਹੈ ਦਿਲਾਂ ਦੇ ਅੰਦਰ ਲੋਕਾਂ ਦੇ ਅੰਦਰ ਵੀ ਉੱਠ ਕੇ ਤੰਨ ਜਿਵੇਂ ਆਪਾਂ ਦੇਖਿਆ ਨਾ ਉਦੋਂ ਜਦੋਂ ਐਨਐਸਏ ਲੱਗੇ ਮੁੰਡਿਆਂ ਤੇ ਉਦੋਂ ਵੀ ਆਹੀ ਬਹੌਲ ਸੀ ਉਹੀ ਬਹੌਲ ਦੇ ਉੱਤੇ ਪੁਲਿਸ ਫੇਰ ਤੁਰਪੀ ਦੁਕਾਨ ਦੇ ਲਈ ਕੋਈ ਐਸਐਚਓ ਫੋਨ ਕਰਦਾ ਕੋਈ ਸੀਐਨਚਾਰਜ ਫੋਨ ਕਰਦਾ ਕੁਡੀ ਐਸਪੀ ਫੋਨ ਕਰਦਾ ਫਿਰ ਆਓ ਜੀ ਉੱਥੇ ਆ ਕੇ ਜਾਓ ਸਾਨੂੰ ਤਾਂ ਮੈਂ ਇਹ ਸਾਰਾ ਨਮਰਿਤਿਆ ਨਾਲ ਬੇਨਤੀ ਸੁਣ ਲੋ ਮੇਰਾ ਵੀਰ ਇਹ ਡਾਰੇ ਦਹਿਸ਼ਤ ਦਾ ਜਿਹੜਾ ਦਿਲਾਂ 'ਚ ਖੌਫ ਹੈ ਕੱਢ ਦਿਓ ਇਹ ਕੱਢ ਦਿਓ ਕਫਰ ਸਿਰਾ ਦੇ ਬੰਨੇ ਪੈਣਿਆ ਕੋਈ ਗੱਲ ਨਹੀਂ ਤੂੰ ਚਲਾ ਗੋਲੀਆਂ ਤੂੰ ਚਲਾ ਡਾਂਗਾ ਤੇਰੇ ਜ਼ਬਰਦਸਤ ਤੇਰੇ ਜ਼ੁਲਮ ਦਾ ਮੁਕਾਬਲਾ ਸਹੌਂਦਾ ਅਵੇ ਤੂੰ ਤਰਸਾ ਲੈਗੇ ਲਾ ਦੇ ਜੋਰ ਇੰਨਾ ਲੱਗਦਾ ਮੈਂ ਬੇਨਤੀ ਤੁਹਾਨੂੰ ਇਹ ਕਰਦਾ ਕੋਈ ਪੁਲਿਸ ਵਾਲਾ ਫੋਨ ਕਰਦਾ ਕੋਈ ਥਾਣੇਦਾਰ ਕਰਦਾ ਕੋਈ ਡੀਐਸਪੀ ਕਰਦਾ ਵੀ ਥਾਣੇ ਆਓ ਦਫਤਰ ਆਓ ਸਪਸ਼ਟ ਜਵਾਬ ਦੇ ਹੋਵੇ ਸੀ ਨਹੀਂ ਆਉਣਾ ਸਾਡੇ ਖਿਲਾਫ ਕੋਈ ਵਾਰੰਟ ਜਾਰੀ ਹੋਇਆ ਹੈ ਸਾਡੇ ਖਿਲਾਫ ਕੋਈ ਮੁਕਦਮਾ ਦਰਜ ਹੋਇਆ ਹੈ ਤਾਂ ਦੱਸੋ ਸਾਡੀ ਗ੍ਰਿਫਤਾਰੀ ਪਾ ਦਿਓ ਪਰ ਕਿਸੇ ਦੇ ਬੁਲਾਉਣ ਦੇ ਉੱਤੇ ਜੇ ਬੁਲਾਉਂਦੇ ਵੀ ਆ ਨਾਲ মিডিਆ ਲੈ ਕੇ ਜਾਓ ਨਾਲ ਆਪਣਾ ਕੋਈ ਵਕੀਲ ਲੈ ਜਾਓ ਜਾਂ ਸਾਡਾ ਸੰਪਰਕ ਕਰਨ ਲੈ ਕੋ ਜਿਹੜੇ ਵੀ ਬੰਦੇ ਨੂੰ ਜਿੱਥੇ ਵੀ ਇੱਕਦੇ ਬੁਲਾਉਂਦੇ ਆ ਇਹ ਜਾਣਾ ਛੱਡ ਦਿਓ ਇਹ ਉਹੀ ਗੱਲ ਡਰ ਪਾ ਦਿੰਦੇ ਆ ਦਹਿਸ਼ਤ ਪਾ ਦਿੰਦੇ ਆ ਮਾਹੌਲ ਹੈ ਜਸਰ ਜਦੇ ਆ ਉਹਨਾਂ ਆਜ ਇਹਨਾ ਸਿਸਟਮ ਰਚਿਆ ਗਿਆ ਨਾ ਅਸਲ ਇਹਨਾਂ ਦੇ ਮਨਚ ਸਾਹ ਪਹਿਲੇ ਹੀ ਇਹ ਬੇਈਮਾਨੀਏ ਖੋਟ ਸੀਗੀ ਵੀ ਜਿਹੜੇ ਬੋਲਣ ਵਾਲੇ ਬੰਦੇ ਉਹ ਦੱਬ ਲੋ ਪਰਿਵਾਰ ਦਾ ਦੱਬ ਲੋ ਪਰਿਵਾਰ ਘਰ ਆ ਜੋ ਇਹ ਇੱਥੋਂ ਤੱਕ ਵੀ ਆ ਜਾਂਦੇ ਆ ਫਿਰ ਉਹਨਾਂ ਦਾ ਕਿਹਦੀ ਵਾਰ ਘਰਾਂ ਦੇ ਪਸ਼ੂ ਡੰਗਰ ਖੋਲ ਦਿੰਦੇ ਆ ਕੁਪਾਸਨਾਂ ਨੂੰ ਪੱਠੇ ਵੀ ਪਾਉਣ ਆਵੇ ਉਹਦੇ ਵੀ ਚਾਰ ਡਾਂਗਾ ਮਾਰ ਦਿੰਦੇ ਐ ਕਰਾਂ ਮੇਰੇ ਘਰ ਚ ਹੋਇਆ ਸੀ ਮੇਰੇ ਪਸ਼ੂ ਵੀ ਖੋਲ ਡੰਗਰ ਛੜਤੇ ਮੇਰੇ ਚੰਗਲ ਸੰਗਲ ਲਾ ਦੇ ਕੋਈ ਪਿੰਡ ਚੋਂ ਬੰਦਾ ਆ ਡਾਂਗਾ ਮਾਰ ਕੇ ਭਜਾਤਾ ਵੀਰੇ ਘਰ ਚ ਪਾਣੀ ਛੱਡ ਕੇ ਮੋਟਰ ਸਾਰਾ ਘਰ ਹੀ ਭਰਤਾ ਮੇਰਾ ਮੇਰੀ ਮਾਂ ਨੂੰ ਮੇਰੇ ਘਰ ਵਾਲੀ ਨੂੰ ਮੇਰੀਆਂ ਤਿਆਰ ਭੂਆ ਨੇ 21 ਦਿਨ ਪੁਲਿਸ ਨੇ ਉਹ ਥਾਣੇ ਲੈ ਗਏ ਆ ਥਾਣੇ ਲੈ ਗਏ 21 ਦਿਨਾਂ ਹੀ ਥਾਣੇ ਚ ਕਮਾਈ ਫਿਰਦੇ ਰਹੇ ਇਹ ਪੁੱਛੜ ਪਣਾ ਹੁੰਦਾ ਛੋਡਾ ਰੌਲਾ ਕਿਸੇ ਬੰਦੇ ਨਾਲ ਆ ਬੰਦੇ ਨਾਲ ਵੀ ਕੀ ਰੌਲਾ ਸਾਡਾ ਕੋਈ ਬੱਟਰ ਵਾਲਾ ਯਾਰ ਅਸੀਂ ਪੰਜਾਬ ਦਾ ਕੋ ਨੁਕਸਾਨ ਕਰ ਰਹੇ ਐ ਅਸੀਂ ਕੀ ਕਰ ਰਹੇ ਐ ਯਾਰ ਅਸੀਂ ਭੰਤਰੇ ਡਾਂਗ ਮਾਰੀ ਆ ਸਵਾਲ ਹੀ ਪੁੱਛ ਰਹੇ ਆ ਨਾ ਉਹ ਬਰਦਾਸ਼ਤ ਨਹੀਂ ਹੁੰਦੇ ਯਾਰ ਇਸ ਕਰਕੇ ਬਈ ਤੁਹਾਨੂੰ ਨੌਜਬਾਨ ਨੂੰ ਖਾਸ ਅਪੀਲ ਆ ਪੰਜਾਬ ਦੇ ਲੋਕੋ ਜੀ ਅੱਜ ਡਰ ਕੇ ਨਾ ਬਈ ਆ ਯਾਦ ਰੱਖੋ ਮੇਰਾ ਭਰਾ ਹੱਥ ਬੰਨ੍ਹਦਾ ਤੁਹਾਡੇ ਅੱਗੇ ਦੇਖਿਓ ਜੀ ਅੱਜ ਵੀ ਚੁੱਪ ਕਰਕੇ ਘਰਾਂ 'ਚ ਬੈਹਿ ਕੇ ਡਰ ਕੇ ਦਬ ਕੇ ਨਾਨਕਲੇ ਨਾ ਵਿਰੋਧ ਕੀਤਾ ਆ ਹੁਣਾਂ ਕੇ ਜਰੀਵਾਲ ਨੇ ਇੱਕ ਦੋ ਦਿਨਾਂ ਨੂੰ ਇੱਥੇ ਉਹਨੂੰ ਡਟ ਕੇ ਉਹਦਾ ਡਟ ਕੇ ਵਿਰੋਧ ਕਰਨਾ ਸੀ ਡਟ ਕੇ ਆਉਣਾ ਕਿ ਜਿਹੜੀ ਬਾਲ ਨੇ ਘੇਰਨਾ ਪੰਜਾਬ ਦੇ ਲੋਕ ਉੱਠ ਕੇ ਘੇਰਦੇ ਅਸੀਂ ਨਹੀਂ ਸੰਤ ਉਹਦਾ ਤੈਨੂੰ ਫੜ ਦੇਣ ਚੱਕ ਕੇ ਜੇਲ੍ਹ ਸਿਰਦਨ ਥੋਕਣ ਇਹ ਪਹਿਣ ਕੇ ਹਰ ਹਰ ਘਰ ਨੂੰ ਪਹਿਣ ਗਏ ਯਾਰੇ ਇਹ ਦੱਬਣ ਕੇ ਹਰ ਘਰ ਨੂੰ ਪਹਿਣ ਇਹੀ ਦਾ ਡਰ ਹੁੰਦਾ ਹੈ دہشت ਹੁੰਦੀ ਹੈ ਵੀ ਆਹ ਦਾ ਬਲੇਦ ਹੋਰ ਪੰਜਾਬ ਦੇ ਲੋਕ ਉਹ ਲੱਖਾਂ ਦੇ ਵੀ ਪਰਚਾ ਦੇਤਾ ਕੁੜੀਆਂਾਂ ਦੇ ਵੀ ਦੇਤਾ ਬਾਪੂ ਦੇ ਵੀ ਦੇਤਾ ਭਰਾ ਦੇ ਉਹ ਸਾਰੇ ਪਿੰਡ ਵਾਲੇ ਹੁਣ ਇਹੀ ਬੰਦੇ ਜਿਹੜੇ ਪਿੰਡ ਦੇ ਬੈਠੇ ਨੇ ਜਾਂ ਪੰਚਾਇਤਾਂ ਜਾਂ ਇਹੀ ਬੰਦੇ ਪੈਰਵਾਹੀ ਕਰ ਰਹੇ ਸੀ ਇਹੀ ਬੰਦੇ ਔਰ ਉਹ ਗੱਠਵਾਟ ਨੂੰ ਕੱਠਾ ਕਰਨਾ ਉਹਨਾਂ ਤੋਂ ਡਰ ਜਾਂਦਾ ਬੰਦਾ ਇਸ ਕਰਕੇ ਬਈ ਡਰਨ ਦੀ ਲੋੜ ਨਹੀਂ ਯਾਦ ਰੱਖਿਓ ਜੇ ਅਜਨਾਨਾ ਬਈ ਬੋਲੇ ਗੱਲ ਥੋੜੀ ਘਰਾਂ ਤੱਕ ਆਉਣੀ ਹੈ ਬਈ ਹਰ ਘਰ ਤੱਕ ਆਉਣੀ ਹੈ ਤੇ ਬਹੁਤ ਖਤਰਨਾਕ ਅਸੀਂ ਬਾਰ ਬਾਰ ਕਹਿ ਲਓ ਬੜਾ ਖਤਰਨਾਕ ਸਮਾਂ ਆਉਣ ਵਾਲਾ ਪੰਜਾਬ ਦੇ ਉੱਤੇ ਬਹੁਤ ਮਾੜੀਆਂ ਨੀਤੀਆਂ ਮਾੜੇ ਕਾਨੂੰਨ ਤੁਹਾਡੀਆਂ ਨਸਲਾਂ ਨੂੰ ਤਬਾਹ ਕਰਨੀਆਂ ਸਕੀਮਾਂ ਘੜੀ ਬੈਠੇ ਆ ਹੱਥ ਵੜਦਾ ਤੁਹਾਡੇ ਦੇ ਇਕੱਠੇ ਹੋ ਜਾਓ ਮੇਰੇ ਵੀਰ ਇਕੱਠੇ ਹੋ ਜਾਓ ਯਾਰ ਮਤਲਬ ਸਾਡਾ ਨਹੀਂ ਆ ਵੀ ਸਾਡੀ ਖਾਤਰ ਹੁਣ ਅਸੀਂ ਵੀ ਲੜਦੇ ਪੰਜਾਬ ਖਾਤਰੀ ਕਰਦੇ ਆ ਯਾਰ ਵੀ ਆਓ ਇਕੱਠੇ ਹੋ ਕੇ ਲੜਨਾ ਪੈਣਾ ਜਵਾਬ ਇੱਟ ਦਾ ਪੱਥਰ ਨਾ ਦੇਣਾ ਪੈਣਾ ਅੱਜ ਤਾਂ ਫਿਰ ਠੀਕ ਆ ਜੋ ਮਰਜ਼ੀ ਕਰਕੇ ਦਬ ਦੇਣਗੇ ਚੁੱਪ ਕਰ ਜਾਓ ਆਪਾਂ ਪਹਿਲਾਂ ਵੀ ਚੁੱਪ ਕਰਦੇ ਰਹੇ ਆਪਾਂ ਪਹਿਲਾਂ ਵੀ ਇਹੀ ਡਰ ਕੇ ਘਰਾਂ 'ਚ ਬੜ ਗਏ ਇੱਟ ਬੰਦ ਕਰਤੇ ਹੋਰਸਾ ਮਗਾ ਲੀਆਂ ਤੇ ਜੇ ਉਦੋਂ ਸਾਰਾ ਪੰਜਾਬ ਉੱਠਿਆ ਹੁੰਦਾ ਆ ਆ ਨੌਬਤ ਨਹੀਂ ਸੀ ਆਉਣੀ ਇਹਨੂੰ ਪੈ ਗਿਆ ਮੂੰਹ ਅਸਲ ਕੀ ਕਰ ਲਿਆ ਐਡਾ ਵੱਡਾ ਕੰਮ ਕਰਤਾ ਐਨਐਸਏ ਲਾਤੀ ਚੱਕ ਕੇ ਅੰਦਰ ਸਿੱਟ ਤੇ ਕਿਸੇ ਵੀ ਨੂੰ ਕੋਈ ਚੰਨ ਨਹੀਂ ਦਿੱਤਾ ਸ਼ਰਜਾਬ ਸਿੱਧੂ ਮੂਸੇ ਵਾਲਾ ਮਰਵਾਇਆ ਅੱਜ ਭਵੰਤ ਦਾ ਬਿਲਕੁਲ ਮੀਡੀਆ ਸਲਾਹਕਾਰ ਸੱਜਾ ਹੱਥ ਹੈ ਬਲਦੇਜ ਪੰਨੂ ਜਿਹੜੇ ਬੰਦੇ ਨੇ ਉਹਦੀ ਸਿਕਿਉਰਿਟੀ ਪਰ ਸਰਕਾਰ ਨੇ ਵਾਪਸ ਲਈ ਤੇ ਉਸ ਬੰਦੇ ਨੇ ਸਿਕਿਉਰਿਟੀ ਦੀ ਖਬਰ ਮੀਡੀਆ ਦੇ ਵਿੱਚ ਫਲਾਈ ਸੀ ਤੇ ਨਾਲ ਦੀ ਨਾਲ ਦੁਸ਼ਮਣ ਨੇ ਲਾ ਕੇ ਟਾਇਕੋ ਮਾਰਤਾ ਸਾਡਾ ਉਹ ਜਿਹੜਾ ਸਦੀਆਂ ਬਾਅਦ ਇਹ ਜਿਹੇ ਬੰਦੇ ਪੈਦਾ ਹੁੰਦੇ ਨੇ ਉਹ ਜਿਹੇ ਬੰਦੇ ਨੇ ਉਹਨੇ ਮਰਵਾਏ ਆ ਯਾਰ ਉਦੋਂ ਵੀ ਚੁੱਪ ਕਰਕੇ ਉਦੋਂ ਹੀ ਮੈਂ ਕਿਹਾ ਸੀ ਇਹ ਗੱਲ ਜਦੋਂ ਮੂਸੇ ਦੀ ਲਾਗ ਰੇ ਘਰੇ ਪੀਓ ਉਦੋਂ ਵੀ ਪਟਿਆ ਸੀ ਵੀ ਨਾ ਸਿਸਕਾਰ ਕਰੋ ਨਾ ਸਿਸਕਾਰ ਕਰੋ ਅੱਜ ਹੀ ਆਪਾਂ ਨਿਕਲਿਆ ਸੜਕਾਂ ਤੇ ਆ ਨੌਤਨੀ ਜਿਹਾ ਜੁੱਟ ਖੜੋ ਪੰਜਾਬ ਦੇ ਲੋਕ ਉੱਠ ਖੜੋ ਥੋੜੇ ਪਹਿਣ ਗਏ ਇਹ ਇਹਨਾਂ ਨੇ ਵਧਣਾ ਸਾਨੂੰ ਜੋ ਜੋ ਕੇ ਦੇਖਦੇ ਵਧਣ ਗਏ ਪਰ ਉਦੋਂ ਵੀ ਆਪਾਂ ਡਰ ਕੇ ਘਰਾਜ ਬਹਿ ਗਏ ਬਾਈ ਅੱਜ ਭਾਨੇ ਵਾਲਾ ਹੋ ਗਿਆ ਕੱਲ ਨੂੰ ਸਾਡੇ ਵਾਲਾ ਕਿ ਹੋਰ ਵਾਲਾ ਹਲਕਣ ਸਭ ਦੀ ਵਾਰੀ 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 ਦੱਬੀ ਤੁਰਿਆ ਆਣ ਯਾਦ ਰੱਖੋ ਆ ਆ ਕੁਸਤੇ ਯਾਰ ਤੂੰ ਹਰਾਨ ਨਹੀਂ ਹੋਈ ਪਈ ਯਾਰ ਕਿਹੜੇ ਕਿਹੜੇ ਕੰਮਾਂ ਤੇ ਆਇਆ ਹੋਇਆ ਹੈਗਾ ਕੋਈ ਗੱਲ ਨਹੀਂ ਚੱਲ ਲਾਜੋਰ ਦੇਖ ਦੇਖ ਸੁੱਤੀਆਂ ਖੁੱਲੀਆਂ ਆ ਦੇ ਪੁਲਿਸ ਨੂੰ ਪ੍ਰਸ਼ਾਸਨ ਨੂੰ ਲਾਦੇ ਜੋਰ ਕਿ ਭਾਈ ਆ ਜਾਓ ਦੱਬ ਦਿਓ ਬੰਦੇ ਮਾਰ ਦਿਓ ਕਿਸੇ ਦੇ ਖਿਲਾਫ ਮੁਕਦਮਾ ਦਰਜ ਕਰ ਦਿਓ ਕਿਸੇ ਨੂੰ ਕਾਹਿਟਰ ਕਹਿ ਕੇ ਮਾਰ ਦਿਓ ਕਿਸੇ ਨੂੰ ਵੱਖਵਾਦੀ ਅੱਤਵਾਦੀ ਕਹਿ ਕੇ ਮਾਰ ਦਿਓ ਦੱਬ ਲਾ ਇਤਿਹਾਸ ਦੇ ਵਿੱਚ ਲਿਖਿਆ ਕੀ ਜਾਏਗਾ ਯਾਦ ਰੱਖੋ ਜਨਤਾ ਕੀ ਲਿਖੇਗਾ ਯਾਦ ਰੱਖੀਏ ਇਹ ਇਹ ਸਵਾਲ ਇਹ ਜਵਾਬ ਦੇਣੇ ਪੈਂਦੇ ਹੁੰਦੇ ਆ ਇਤਿਹਾਸ ਲਿਖੇ ਜਾਂਦੇ ਹੁੰਦੇ ਆ ਇਹ ਲਿਖੀਆਂ ਜਾਣੀਆਂ ਨੇ ਕਿਤਾਬਾਂ ਕਾਪੀਆਂ ਤਾਂ ਲਿਖੀਆਂ ਜਾਣੀਆਂ ਨੇ ਕਹਾਣੀਆਂ ਕਿੱਸੇ ਸੋ ਮੈਂ ਉਹ ਹੋਰ ਭਾਈ ਤੁਸੀਂ ਜਥੇਬੰਦੀ ਤੋਂ ਨੇ ਹਾਂਜੀ ਹਾਂਜੀ ਬੋਲੋ ਭਾਈ ਬੈਗ ਜੂਜਾ ਖਾਲਸਾ ਬੈਗ ਜੂ ਫਤਿਹ ਕੱਲ ਭਾਈ ਸਾਨੂੰ ਪਟਿਆਲੇ ਬੁਲਾਇਆ ਗਿਆ ਤੀਆ ਆਪਣਾ ਦੀ ਸਾਹਿਬ ਨੇ ਅੱਛਾ ਜੀ ਉਹ ਸਾਨੂੰ ਕਹਿੰਦੇ ਵੀ ਭਾਲੇ ਨੂੰ ਜਵਾਨਤ ਕਰਾ ਲਓ ਅਸੀਂ ਠੋਕ ਕੇ ਫੈਸਲਾ ਹਸ ਲਿੱਤਾ ਹੈ ਹਨ ਨੰਨਪਾਣ ਦਿੱਤੀ ਸੀ ਠੀਕ ਹੈ ਦੇਖੋ ਇੱਥੇ ਪੰਜਾਬ ਪੁਲਿਸ ਕਹੌਲਦਾਰਾਂ ਜੇ ਮੇਰੇ ਵਰਗੇ ਪੰਜਾਬੀ ਲਵੇ ਲੈਂਦੇ ਨੇ ਪਰ ਡੀਆਈਏ ਨਾਲ ਗੱਲ ਕਰਨੇ ਕੋ ਬਹੁਤ ਖਾਲੇ ਦਾ ਬਾੜਾ ਨਹੀਂ ਅਸੀਂ ਜਮਾ ਠੋਕ ਕੇ ਜਵਾਬ ਦੇ ਕੇ ਆ ਵੀ ਜਿੰਨਾ ਤੱਕ ਸਾਡੇ ਕਿਸਾਨ ਜੱਸੀ ਬੰਦੀਆਂ ਤੇ ਸਾਡਾ ਭਰਾ ਲੱਖਾ ਤੇ ਹੋਰ ਮੇਰੇ ਭਰਾ ਪਿੰਡੋ ਪਿੰਡੋ ਜੁੜੇ ਹੋਏ ਨੇ ਜਨਾਤ ਕੋ ਸਾਨੂੰ ਕਹਦੇ ਨਹੀਂ ਅਸੀਂ ਕੋਈ ਫੈਸਲਾ ਲੈਂਦੇ ਬਿਲਕੁਲ ਜਵਾਬ ਦੇ ਕੇ ਆਹੀ ਪੰਜਾਬ ਪੁਲਿਸ ਦੇ ਡੀਜੀਪੀ ਨੇ ਡੀਆਈ ਸਾਹਿਬ ਨੂੰ ਪਟਿਆਲੇ ਉਹ ਤੋਂ ਪਹਿਲਾਂ ਵੀ ਸਾਨੂੰ ਬੁਲਾਇਆ ਗਿਆ ਤੇ ਕੱਲ ਵੀ ਸਾਨੂੰ ਬੁਲਾਇਆ ਗਿਆ ਸੀ ਸਾਡਾ ਅੱਜ ਵੀ ਜਵਾਬ ਹੈ ਕੱਲ ਨੂੰ ਸਾਡਾ ਜਵਾਬ ਹੈ ਸਾਡਾ ਇੱਕ ਗੱਲ ਇੱਕ ਛਿੰਟਾਈ ਦੂਜੀ ਗੱਲ ਵੀ ਸਾਡੇ ਪਰਾਲੇ ਦੋ ਦਿਨ ਮੀਟਿੰਗ ਹੋਈ ਹੈ ਅਸੀਂ ਸਰਿਆਮ ਕਹਿੰਦੇ ਆ ਨਾ ਤਾਂ ਹੀ ਭਾਨੇ ਜਮਾਨਤ ਕਰਾਉਣੀ ਹੈ ਭਾਨੇ ਦੇ ਪਰਚੇ ਵੀ ਰੱਤ ਕਰਾਉਣੇ ਨੇ ਤੇ ਬਿਨਾਂ ਜਮਾਨਤ ਹੋ ਰਹਿ ਆਲ ਕੇ ਕਰੇ ਆਉਣੇ ਮੈਗਰੀ ਦਾ ਖਾਲਸਾ ਇਹਨਾਂ ਨੂੰ ਬੁਲਾ ਰਿਹਾ ਹੈ ਕਿ ਪਾਨੇ ਦੀ ਜ਼ਮਾਨਤ ਤੁਸੀਂ ਕਰਾ ਲਓ ਜੀ ਫਿਰ ਜਿਹੜਾ ਉੱਧੇ ਏਡੀਜੀ ਪੀ ਡੀਜੀਪੀ ਅਰ ਸੁਖਲਾ ਜਸਕਰਨ ਸਿੰਘ ਏਡੀਜੀਪੀ ਗਰੰਦਰ ਢਿੱਲੋਂ ਡੀਆਈਜੀ ਭੁੱਲਰ ਚਾਰ ਅਫਸਰ ਦਸਤਕ ਕਰਕੇ ਲਿਖਤੀ ਦੇਖੇ ਗਏ ਹੈ ਉਹਨਾਂ ਦੀ ਜ਼ਬਾਨ ਦੇ ਦੱਸਦਾ ਜੀ ਉਹਨਾਂ ਦੀ ਜ਼ਬਾਨ ਫਿਰ ਕਿੱਥੇ ਆ ਕੱਲ ਨੂੰ ਕੋ ਧਰਨ ਲੱਗਦੇ ਨੇ ਮੁਝਾਰੇ ਲੱਗਦੇ ਨੇ ਤਾਂ ਇੱਕ ਸੋੜਲਾ ਖੜੂ ਕਿਹੜਾ ਬੰਦਾ ਕੋਈ ਜ਼ੁਬਾਨ ਤੇ ਨਹੀਂ ਖੜ ਰਿਹਾ ਤਾਂ ਕੱਲ ਨੂੰ ਤੁਸੀਂ ਕੋਈ ਗੱਲਬਾਤ ਕਰਨੀ ਹੈ ਕਿਸੇ ਸਨਰਸੀ ਬੰਦਿਆਂ ਨਾਲ ਕੋਈ ਧਰਨਾ ਮੁਜਾਹਰਾ ਲੱਗਿਆ ਹੋਇਆ ਕੋਈ ਜਾਮ ਹੋਇਆ ਹੋਇਆ ਤਾਂ ਤੁਹਾਡੇ ਨਾਲ ਖੜੂ ਕਾਣ ਤੋਂ ਗੱਲ ਕੌਣ ਕਰਨ ਆਊ ਤੇ ਕਿਹੜੇ ਮੂੰਹ ਨਾਲ ਗੱਲ ਕਰਨਾ ਆਓਗੇ ਹਰਾਨੀ ਦੀ ਗੱਲ ਦੇਖੋ ਵੀ ਇੱਕ ਪਾਸੇ ਇਹ ਕਹਿ ਰਹੇ ਨੇ ਵੀ ਠੀਕ ਹੈ ਦਾ ਤੱਕ ਨਿਵੇੜ ਦੇਾਂਗੇ ਲਿਖਤੀ ਸਮਝੌਤਾ ਦੇ ਹੀ ਜਾਂਦੇ ਆ ਦੂਜੇ ਪਾਸੇ ਕਹਿੰਦੇ ਆ ਬਲਾਕ ਦੇ ਘਰ ਵਾਲਿਆਂ ਨੂੰ ਕਿ ਜ਼ਮਾਨਤ ਕਰ हद हो गई यार कोई गल ਨਹੀਂ ਧਾਓ ਬਾਈ ਜ਼ਬਰਦਸਤ ਬਾਹਾਨੇ ਦੇ ਕੋਈ ਗੱਲ ਨਹੀਂ ਕੋਈ ਗੱਲ ਨਹੀਂ 10 ਤਰੀਕਾ ਆਉਣ ਦਿਓ ਤੁਸੀਂ ਅਸੀਂ ਦੱਸ ਦੋ ਪਹਿਲਾਂ ਕੋਈ ਉੱਤੇ ਬਿਆਨਬਾਜ਼ੀ ਕੋਈ ਕਿੰਤੂ ਪ੍ਰੰਤੂ ਨਹੀਂ ਕਰਦਾ ਅਸੀਂ 10 ਤੱਕ ਉਹਨੂੰ ਡਿਕਾ ਦੇਈਏ ਕਈ ਵਾਰੀ ਇਹ ਹੁੰਦਾ ਵੀ ਇਹ ਪਹਿਲਾਂ ਹੀ ਅਸੀਂ ਕਿਹੜਾ ਕੁਝ ਕਿਹਾ ਸੀ ਕਤਰਿਆ ਛੱਡਿਆ ਨਹੀਂ ਛੱਡਿਆ ਨਹੀਂ ਪਹਿਲੇ ਹੀ ਬਿਆਨਬਾਜ਼ੀ ਅਸੀਂ ਕੋਈ ਨਹੀਂ ਦੇਣੀ ਉੱਤੇ 10 ਤਰੀਕ ਤੱਕ ਦਾ ਸਮਾਂ ਤੁਸੀਂ ਲਿਆ 10 ਤੋਂ ਬਾਅਦ ਸਾਰੀਆਂ ਜਿੰਨੀਆਂ ਵੀ ਜੱਥੇ ਬੰਦੀਆਂ ਨੇ ਜਿੰਨੀਆਂ ਵੀ ਸ਼ਾਮਲ ਸੀਗੀਆਂ ਉਹਨਾਂ ਲਈ ਅਗੂ ਸਾਹਿਬਾਨ ਸੀ ਉਹਨਾਂ ਦੇ ਦਸਤਕਤ ਨੇ ਸਾਰੇ ਦਾ ਰਾਇ ਕਰਕੇ ਅਗਲਾ ਪ੍ਰੋਪ ਪੰਜਾਬ ਚ ਕਿਹੜਾ ਦੇਣਾ ਉਹ ਦੇਵਾਂਗੇ ਬਾਈ ਜੇ ਨਾ ਕੋਈ ਮਸਲਾ ਹੱਲ ਹੋਇਆ ਸਿਰੇ ਚੜਿਆ ਤਾਂ ਮੇਰਾ ਵੀ ਬੇਨਤੀ ਹੈ ਭਰਾ ਬਣ ਕੇ ਉਦੋਂ ਪੈਰ ਜੁੱਤੀ ਨਾ ਪਾਇਓ ਆ ਕੱਲਾ ਇੱਥੋਂ ਨਹੀਂ ਫਿਰ ਫਿਰ ਪੂਰੇ ਪੰਜਾਬ ਦੇ ਵਿੱਚ ਜਾਮ ਹੋਣਾ ਚਾਹੀਦਾ ਪੂਰਾ ਪੰਜਾਬ ਬੰਦ ਹੋਣਾ ਚਾਹੀਦਾ ਅੱਜ ਤਾਂ ਇਹ ਕਹਾਂਗੇ ਬਈ ਛੇ ਨਹੀਂ ਗੱਲ ਖੜਨੀ ਜੀ ਆ ਠੀਕ ਆ ਕੱਲਾ ਇੱਕ ਦੀ ਘਰ ਮੁਰੇ ਵਾਗੇ ਉੱਥੇ ਵਾਗੇ ਕੋਈ ਗੱਲ ਨਹੀਂ ਉਹ ਡਰਾਉਣਗੇ ਦਹਿਸਤ ਪਾਉਣਗੇ ਭੰਨਾਗੇ ਘੇਰੇ ਤੋੜੇ ਘੇਰੇ ਤੋੜਾਗੇ ਸਾਰੇ ਦਹਿਸਤਾਂ ਦੇ ਨਰਾਂ ਦੇ ਸੋ ਮੇਰਾ ਵੀ ਤੁਹਾਨੂੰ ਬੇਨਤੀ ਆ 10 ਤੱਕ ਆਪਾਂ ਕੋਈ ਬਿਆਨ ਬਾਜੀ ਅਸੀਂ ਚੁੱਪਾਂ ਸਾਡੇ ਖਿਲਾਫ ਵੀ ਬਥੇਰਾ ਮਾਹੌਲ ਸਿਰਜਣ ਦੀ ਕੋਸ਼ਿਸ਼ ਕੀਤੀ ਗਈ ਹੈ ਇਹਨਾਂ ਦੇ ਕੁਝ ਬਕਾਊ ਪੱਤਰਕਾਰਾਂ ਵੱਲੋਂ ਕੁਝ ਇਹਨਾਂ ਦੇ ਬੰਦਿਆਂ ਵੱਲੋਂ ਬਹੁਤ ਕੋਸ਼ਿਸ਼ਾਂ ਕੀਤੀਆਂ ਸਾਡੇ ਖਿਲਾਫ ਵੀ ਆਏ ਆਏ ਆ ਅਸੀਂ ਕਿਸੇ ਦਾ ਕੋਈ ਜਵਾਬ ਨਹੀਂ ਦੇਣਾ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਆਪਸ ਵਿੱਚ ਹੀ ਫੁੱਟ ਪਵੇ ਇਹ ਫਿੱਕ ਪਵੇ ਇਹ ਕੋਸ਼ਿਸ਼ਾਂ ਵੀ ਹੁੰਦੀਆਂ ਨੇ ਇਹ ਵੀ ਕਰਦੇ ਆ ਇਹਨਾਂ ਨੂੰ ਕੁਝ ਹੋਰ ਕਹਿੰਦੇ ਆ ਮੇਰੇ ਨਾਲ ਕੇ ਨਾ ਕੋਈ ਪੁਲਿਸ ਅਫਸਰ ਗੱਲ ਕਰਦਾ ਹੋਰ ਕਹਿੰਦਾ ਭੁਜਤਨ ਕਰਦੇ ਆ ਉਸ ਮੇ ਇਹ ਵੀ ਬਹੁਤ ਇੱਕ ਤੁਹਾਨੂੰ ਹੋਰ ਦੱਸਣਾ ਹੈ ਇੱਕ ਪੁਲਿਸ ਦਾ ਬੜਾ ਇਹ ਪੁਰਾਣਾ ਹਨਿਆ ਵਰਤਿਆ ਇੱਕ ਤਰੀਕਾ ਹੈ ਅੱਡੋ ਅਡੀ ਬੰਦਿਆਂ ਦਾ ਡੋਡੀ ਅਫਸਰ ਗੱਲ ਚਲਾ ਲੈਂਦੇ ਆ ਪਰਿਵਾਰ ਨਾਲ ਅੱਡ ਇੱਕ ਤਰ ਨਾਲ ਅੱਡ ਦੂਜੀ ਤਰ ਨਾਲ ਅ ਵੀ ਜਿਹੜਾ ਬੰਦਾ ਥੜਕ ਗਿਆ ਜਿਹੜਾ ਬੰਦਾ ਥੋੜਾ ਦਬਦਾ ਉਸ ਬੰਦੇ ਨੂੰ ਇਹ ਫਿਰ ਆਪਣੇ ਪਾਲੇ ਚ ਕਰਕੇ ਇਹ ਕਹਿੰਦੇ ਆ ਦੂਜੇ ਨੂੰ ਕਹਿੰਦੇ ਆ ਤੁਸੀਂ ਐਵੇਂ ਰੌਲਾ ਪਾਈ ਜੰਨੇ ਆ ਉਹ ਤਾਂ ਮੰਨ ਗਏ ਯਾਰ ਜਿਵੇਂ 29 ਵਾਲੇ ਕੱਟ ਤੇ ਵੀ ਮੁੰਡਿਆਂ ਨੂੰ ਇਹ ਕਿਹਾ ਗਿਆ ਉਹ ਤੇ ਲੱਖਾਂ ਦਾ ਸਹਿਮਤ ਹੋ ਗਿਆ ਤੁਸੀਂ ਕਹਾਂਗੇ ਆ ਇਹ ਹੀ ਵਰਤਾਂਦੇ ਇਹਨਾਂ ਨੇ ਹੁਣ ਸਿਰਜ ਆਪਣੇ ਵੀਡੀਓ ਤੇ ਆਪਣੇ ਬੰਦਿਆਂ ਦੁਆਰਾ ਫੇਰ ਉਹ ਤਾਂ ਐ ਹੋ ਗਿਆ ਉਹ ਐ ਹੋ ਗਿਆ ਉਹਨਾਂ ਨੇ ਕਲਿਆਣੇ ਸਮਝਦਾ ਕਰ ਲਿਆ ਹਲਕੇ ਮੈਂ ਤੁਹਾਨੂੰ ਅੱਜ ਦੱਸਦਾ ਜਿਹੜਾ ਵੀ 3 ਤਰੀਕ ਨੂੰ ਗੱਲਬਾਤ ਹੋਈ ਆ ਸਾਰਾ ਨਗਰ ਖੜਾ ਜੁਨੀਆ ਨਾਲੇ ਖੜਿਆ ਸਰਪੰਚ ਖੜਾ ਪਰਿਵਾਰ ਖੜਾ ਮੇਰਾ ਇਕੱਲੇ ਦਾ ਫੈਸਲਾ ਨਹੀਂ ਸੀ ਉਹ ਜਥੇਬੰਦਾਂ ਦੇ ਆਗੂਆਂ ਦੇ ਦਸਕਤਾਂ ਸਾਰਿਆਂ ਦੇ ਤੇ ਸਾਰਿਆਂ ਦੀ رائے ਦੇ ਨਾਲ ਮੀਟਿੰਗ ਕਰਕੇ ਫੈਸਲਾ ਫੇਰ ਦਿਆਂ ਸੀ ਹਾਂ ਬੋਲਿਆ ਮੈਂ ਆ ਬੋਲਿਆ ਮੈਂ ਵੀ ਆ ਉਦੋਂ ਵਾਰ ਕਾਕੇ ਕੋਲੜੇ ਨਹੀਂ ਬੋਲਿਆ ਸਰਜੀਤ ਫੂਲ ਨਹੀਂ ਬੋਲਿਆ ਪਰ ਇਹ ਸਾਰਾ ਵਰਤਾਂਤ ਕਿਵੇਂ ਸਿਰਜਣਾ ਵੀ ਇੱਕ ਬੰਦੇ ਦੇ ਗੱਲ ਸਿੱੜ ਦਿਓ ਵੀ ਇਹ ਆਏ ਆ ਵੀ ਕੱਲ ਨੂੰ ਦੁਬਾਰੇ ਮਾਹੌਲ ਨਾ ਸਿਰਜ ਸਕੇ ਇਹ ਇਹੀ ਤਾਂ ਤਰੀਕਾ ਹੁੰਦਾ ਹੈ ਇਹ ਪਹਿਲਾਂ ਵੀ ਇਹ ਤਰੀਕਾ ਵਰਤਦੇ ਨੇ ਹੁਣ ਵੀ ਉਹੀ ਤਰੀਕਾ ਵਰਤਦੇ ਨੇ ਵੀ ਆਪਸ ਵਿੱਚ ਬੰਦਿਆਂ ਨੂੰ ਪਾੜ ਦਿਓ ਲੜਾ ਦਿਓ ਉਹ ਉਹਦੇ ਖਿਲਾਫ ਬਿਆਨ ਦੇਵੇ ਉਹ ਉਹਦੇ ਖਿਲਾਫ ਬਿਆਨ ਦੇਵੇ ਮੈਂ ਜਿੰਨੇ ਵੀ ਮੇਰੇ ਭਰਾ ਨੇ ਸਾਰਿਆਂ ਨੂੰ ਹੱਥ ਬੰਨ ਕੇ ਬੇਨਤੀ ਕਰਦਾ ਕਿ ਕੋਈ ਬਿਆਨਬਾਜ਼ੀ ਦੱਸ ਦਿਓ ਪਹਿਲਾਂ ਨੂੰ ਆਪਾਂ ਨੂੰ ਕਰਨ ਦੀ ਲੋੜ ਨਹੀਂ ਨਾਸਤਿਕ ਦਾ ਕੋਈ ਗੱਲ ਬਾਤ ਨਹੀਂ ਆਪਣੀ ਸਿਰੇ ਚੜਦੀ ਤੇ ਨਾਲ ਦੀ ਨਾਲ ਕੋਈ ਪ੍ਰਭਾਵ ਦੇਵਾਗੇ ਉਦੋਂ ਬਾਅਦ ਜਿੱਤੀ ਨਾ ਪਾਇਓ ਉਹ ਕੀ ਦੇਵਾਗੇ ਉਹ ਸਾਰਿਆਂ ਜਿਹੇ ਬੰਦਗਾਂ ਨਾਲ ਰਾਏ ਕਰਕੇ ਵਿਚਾਰ ਕਰਕੇ ਸਾਂਝੇ ਤੌਰ ਤੇ ਕੋਈ ਪ੍ਰਭਾਵ ਦਿੱਤਾ ਜਾਊਗਾ ਕੋਈ ਗੱਲ ਬਾਤ ਹੋ ਰਹੀਗੀ ਜੀ ਨੌ ਤਰੀਕ ਨੂੰ ਕੱਲ ਮੀਟਿੰਗ ਕਰਕੇ ਆਪਾਂ ਦੋ ਪਾ ਦਾ ਕੋਈ ਨਹੀਂ ਆਪਾਂ ਜਦੋਂ ਵੀ ਮੀਟਿੰਗ ਹੋਈ ਆਪਾਂ ਕਰ ਲਾਂਗੇ ਨੌ ਦਾ ਨੂੰ ਜਦੋਂ ਵੀ ਕਰਨੀ ਹੈ ਕਦੋਂ ਵੀ ਕਰਨੀ ਹੈ ਉਹ ਆਪਣੇ ਸਿਰ ਤੇ ਆ ਉਹ ਕਰਕੇ ਮੀਟਿੰਗ ਵਗੈਰਾ ਜੋ ਵੀ ਅਸੀਂ ਕਰਨਾ ਉਹ ਸਾਰਾ ਤੁਹਾਨੂੰ ਦੱਸ ਦੇਾਂਗੇ ਪਰ ਅਸੀਂ ਇਹਨਾਂ ਨੂੰ ਇਹ ਮੌਕਾ ਨਹੀਂ ਦੇਣਾ ਵੀ ਅਸੀਂ ਤਾਂ ਤੁਹਾਡਾ ਬੰਦਾ ਛੱਡ ਰਿਹਾਏ ਤੁਸੀਂ ਬਿਨਾਂ ਗੱਲ ਤੋਂ ਰੌਲਾ ਪਾਇਆ ਆਹ ਮਸਲਾ ਸਿਰਫ ਅੱਜ ਤਾਂ ਬੋਲੇ ਆ ਕਿਉਂਕਿ ਜੋ ਤੁਸੀਂ ੱੱਕਾ 307 ਰਾਤ ਦਾ ਕਤਲ ਦਾ ਪਰਚਾ ਦੇ ਕੇ ਪਰਿਵਾਰ ਤੇ ਭੈਣਾਂ ਤੇ ਸਾਡੇ ਤੇ ਪੰਚਾਇਤ ਤੇ ਬਾਪੂ ਤੇ ਛੱਡੇ ਕੋਈ ਨਹੀਂ ਸਾਰੇ ਵਿੱਚ ਵੱੜਤੇ ਇਹ ਤਾਂ ਬੋਲੇ ਆ ਕੋਈ ਗੱਲ ਨਹੀਂ ਪਰਚੇ ਲੜਦਿਆਂ ਦੇ ਪੈਂਦੇ ਹੀ ਹੁੰਦੇ ਆ ਇਹੀ ਕੁਝ ਹੁੰਦਾ ਸੀ ਨਾ ਅਸਰ ਹੋਰ ਕੀ ਹੁੰਦਾ ਤੇ ਜ਼ਬਰ ਵੀ ਇੱਥੇ ਰਾਜੇ ਕਰਦੇ ਹੀ ਆਏ ਆ ਰਾਜੇ ਸ਼ੀ ਮੁਕੱਦਮੇ ਕੁੱਤੇ ਇਹ ਚੱਲਦਾ ਹੀ ਆਇਆ ਕੋਈ ਗੱਲ ਨਹੀਂ ਅੱਜ ਤੂੰ ਰਾਜਾ ਹੈ ਜ਼ਬਰ ਕਰ ਰਹੇ ਹੈ ਇਹ ਪਰਜਾ ਸਦਾ ਨਹੀਂ ਚੱਲਦੀ ਹੁੰਦੀ ਇਹ ਬਹੁਤ ਵੱਡਾ ਭਲੇਖਾ ਪਤਾ ਨਹੀਂ ਕਿਹੜੇ ਤਰੇ ਅਜੇ ਸਲਾਹਕਾਰ ਨੇ ਇਹ ਇਹ ਜੀ ਪੁੱਠੀ ਸਲਾਹ ਦਿੰਦੇ ਆ ਉਹਨੂੰ ਫੜ ਕੇ ਅੰਦਰ ਕਰ ਦਿਓ ਜੀ ਐਂ ਦਬ ਜੂ ਬਾਜ ਉਹਨੂੰ ਫੜ ਕੇ ਅੰਦਰ ਕਰ ਦਿਓ ਐਂ ਦਬ ਜੂ ਬਾਜ ਕਿੰਨੇ ਆਖਦੀਆਂ ਆਵਾਜ਼ ਦਬ ਦੇਗਾ ਤੇ ਸਾਰਾ ਪੰਜਾਬ ਹੀ ਇਹੋ ਜਿਹਾ ਹੈ ਇਹ ਧਰਤੀ ਜੀ ਇਸ ਤਰ੍ਹਾਂ ਦਾ ਤੱਤ ਹੈ ਕਿਹਨੂੰ ਕਿਹਨੂੰ ਦਬ ਦੇਗਾ ਤੈਨੂੰ ਕਿੰਨਾ ਕ ਦੱਬਿਆ ਤੈਨੂੰ ਕਿੰਨੇ ਕਨੇ ਦੱਬਿਆ ਦੱਸ ਦੇ ਮੈਨੂੰ ਤੂੰ ਹਰ ਸੇਵਰਦਕਾਰ ਨੂੰ ਸਿਵਰੋ ਭਾਬੀ ਸੁਖਵੀਰ ਬਾਦਲ ਨੂੰ ਇਹ ਮੰਦਬੁੱਧੀ ਬੱਚਾ ਹੈ ਇਹ ਡਲਾਂ ਨਾਲ ਮਾਰੀ ਕਿਸੇ ਦੇ ਕੈਪਟਨ ਦੀ ਦਾੜੀ ਤੇ ਤੰਜ ਕਾਦਾ ਰਿਹਾ ਹੈ ਕੈਪਟਨ ਦੀ ਪੰਜਾਬੀ ਬਾਰੇ ਬੋਲਦਾ ਰਿਹਾ ਹੈ ਇਹ ਪੰਜਾਬੀ ਐ ਪਾਉਂਦਾ ਪੰਜਾਬੀ ਐ ਪਾਉਂਦਾ ਕਿੱਕਲੀ ਕਲੀਅਰ ਦੀ ਪੱਗ ਸੁਖਵੀਰ ਦੀ ਚੱਟਾ ਮੇਰੇ ਭਾਈ ਦਾ ਕਿੱਕੜੀਆਂ ਤੂੰ ਸੁਣਾਉਂਦਾ ਰਿਹਾ ਤੈਨੂੰ ਕਿੰਨਾ ਕੁ ਦੱਬਿਆ ਬਾਈ ਰੂਸਾ ਦਾ ਯਾਰ ਆ ਜੀ ਕੈਪਟਨ ਫਲਾਨਾ ਜੀ ਤੈਨੂੰ ਕਿੰਨਾ ਕੁ ਲੰਮਾ ਪਾਇਆ ਕਿੰਨਾ ਕੁ ਤੇਰੀਆਂ ਵੀਡੀਓ ਬਣਾਈਆਂ ਨੇ ਕੁੱਟ ਕੇ ਠਾਣੇ 'ਚ ਸੀਆਈ ਦੇ ਵਿੱਚ ਤੇ ਕਿੰਨੇ ਕੁ ਪਰਚੇ ਰੱਤੀ ਅਦਰ ਤੇ ਭੁੱਲ ਗਿਆ ਉਹ ਤੇਰੇ ਤੂੰ ਤੂੰ ਤਾਂ ਕਹਿੰਦਾ ਰਿਹਾ ਕਿ ਲੋਕਾਂ ਨੂੰ ਬੋਲਣ ਲਾਇਆ ਹੁਣ ਬੋਲਣ ਵਾਲੇ ਬਰਦਾਸ਼ਤ ਨਹੀਂ ਹੁੰਦੇ ਯਾਰ ਕੋਈ ਗੱਲ ਨਹੀਂ ਸਮਾਂ ਉਹ ਪਲਵਾਨ ਹੁੰਦਾ ਸਮਾਂ ਹਰ ਚੀਜ਼ ਦਾ ਹਿਸਾਬ ਲੈਂਦਾ ਹੈ ਵਕਤ ਲੱਗ ਜਾਂਦਾ ਹੈ ਪਰ ਇਹ ਸਾਰੇ ਹਿਸਾਬ ਦਾ ਪੰਸੇ ਇੱਥੇ ਦੇਣੇ ਪੈਂਦੇ ਕੋਈ ਗੱਲ ਨਹੀਂ ਲਾਜ ਔਰ ਜਿੰਨਾ ਟੱਲ ਵਾਲਾ ਜੋਰ ਹ ਤੂੰ ਲਾਲ ਅੱਡੀ ਚੋਟੀ ਦਾ ਸੱਟ ਦੇ ਜਿਹਦਾ ਜੀ ਕਰਦਾ ਚੱਕ ਕੇ ਸੱਟ ਲਾਉਂਦਾ ਇਹ ਪੰਜਾਬ ਦੇ ਲੋਕ ਤੇਰਾ ਮੂੰਹ ਤੋੜ ਜਵਾਬ ਦੇਣਗੇ ਯਾਦ ਰੱਖੀ ਵਾਹਿਗੁਰੂ ਜੀ ਖਾਲਸਾ ਜੀ ਵਾਹਿਗੁਰੂ ਜੀ